ਪਟਿਆਲੇ ਵਿੱਚ ਵਾਪਰਿਆ ਭਿਆਨਕ ਸੜਕ ਹਾਦਸਾ, ਡਰਾਈਵਰ ਨੇ ਛਾਲ ਮਾਰ ਕੇ ਮਸਾਂ ਹੀ ਬਚਾਈ ਆਪਣੀ ਜਾਨ, ਮੋਟਰਸਾਈਕਲ ਵਾਲੇ ਨੂੰ ਬਚਾਉਣ ਦੇ ਚੱਕਰ ਵਿੱਚ ਵਾਪਰਿਆ ਇਹ ਸਾਰਾ ਭਿਆਨਕ ਹਾਦਸਾ।
ਦੇਖੋ ਕਿ ਮੋਟਰਸਾਈਕਲ ਰੁਕ ਰੁਕ ਇਹੋ ਜਿਹੀ ਹੈ। ਮੈਂ ਵੀ ਲੰਘ ਰਿਹਾ ਸੀ, ਇੱਕਦਮ ਦੇਖ ਕੇ ਖੜ ਗਿਆ।
ਆਇਓ ਮਾੜਾ ਜਿਹਾ ਜ਼ੋਰ ਲਵਾ ਦਿਓ ਬਾਈ, ਨਾਲ ਲੱਗ ਕੇ ਜ਼ੋਰ ਲਵਾ ਦਿਓ। ਆਈ ਬਾਈ, ਬਾਈ।
ਤੁਸੀਂ ਡਰਾਈਵਰ ਹੋ ਇਹਦੇ? ਹੋਰ ਤਾਂ ਨਹੀਂ ਲੱਗੀ ਕਿਸੇ ਦੇ?
ਰਕੇਸ਼ ਕੁਮਾਰ ਵੀਰੇ।
ਵੀਰੇ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਬਠਿੰਡਾ।
ਇਹ ਕੀ ਹੋਇਆ ਵੀਰੇ, ਕਿੰਨੇ?
ਬਾਈ, ਮੈਂ ਆ ਰਿਹਾ ਸੀਗਾ ਅੰਬਾਲੇ ਤੋਂ, ਠੀਕ ਹੈ ਜੀ। ਇਹ ਗਲੀ ਚੋਂ ਨਾ ਇੱਕੋ ਦਮ ਮੋਟਰਸਾਈਕਲ ਵਾਲਾ ਮੇਰੇ ਜਸਟ ਜਮਾ ਸਾਹਮਣੇ ਆ ਗਿਆ ਜੀ। ਉਹਨੇ ਸਾਹਮਣੇ ਆ ਗਿਆ ਤੇ ਮੈਂ ਉਹਨੂੰ ਬਚਾਉਣ ਦੇ ਚੱਕਰ 'ਚ ਗੱਡੀ ਫੁੱਟਪਾਥ ਤੇ ਚੜਾਈ ਹੈ। ਬਸ ਫੁੱਟਪਾਥ ਤੇ ਚੜਾਉਣ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ ਮੇਰੀ ਗੱਡੀ ਨੇ ਕਿੱਥੇ ਪਲਟੀ ਹੈ, ਕੀ ਹੋਇਆ, ਕੀ ਨਹੀਂ ਹੋਇਆ। ਬਸ ਉਸ ਤੋਂ ਬਾਅਦ ਤਾਂ ਮੈਨੂੰ ਅੱਧੇ ਘੰਟੇ ਬਾਅਦ ਮੈਂ ਗੱਡੀ ਦਾ ਵਿੱਚੋਂ ਮੈਂ ਔਖਾ ਸੌਖਾ ਹੋ ਕੇ ਨਿਕਲਿਆ, ਦੇਖਿਆ ਕੋਈ ਨਹੀਂ ਆਸੇ ਪਾਸੇ, ਸਭ ਭੱਜ ਗਿਆ। ਗੱਡੀ- ਮੋਟਰਸਾਈਕਲ ਵਾਲਾ ਵੀ ਭੱਜ ਗਿਆ ਸੀ, ਬੰਦਾ ਖੜਾ
ਜਿਹਨੂੰ ਬਚਾਉਣ ਦੇ ਚੱਕਰ 'ਚ ਹੋਇਆ, ਉਹ ਖੜਿਆ?
ਖੜਾ ਹੀ ਨਹੀਂ, ਉਹ ਤਾਂ ਭੱਜ ਹੀ ਗਿਆ ਜੀ, ਉਹ ਤਾਂ ਦਿਖਿਆ ਹੀ ਨਹੀਂਗਾ, ਬੰਦਾ ਹੀ ਨਹੀਂ ਦੇਖਿਆ। ਬਾ ਉਸ ਤੋਂ ਬਾਅਦ ਫਿਰ ਮੈਂ ਆਪ ਨਿਕਲਿਆ ਬਾਹਰ, ਨਿਕਲ ਕੇ ਫਿਰ ਗੱਡੀ 'ਚ ਮਾਲਕਾਂ ਨੂੰ ਫੋਨ ਫਾਨ ਮਾਰਿਆ, ਕਿਸੇ ਤੋਂ ਫੋਨ ਮੰਗ ਮੁੰਗ ਕੇ ਫੇਰ ਗੱਲਬਾਤ ਕਰਕੇ ਬਸ ਫਿਰ ਹੁਣ ਗੱਡੀ ਸਿੱਧੀ ਕਰ ਕੀਤੀ ਆ। ਹੁਣ ਬਸ ਦਸ ਬੰਦਿਆਂ ਦੇ ਸਾਹਮਣੇ, ਤੁਹਾਡੇ ਸਾਹਮਣੇ ਦੱਸ ਕਰਕੇ ਸਿੱਧੀ ਹੁਣ ਸਾਈਡ ਤੇ ਕੀਤੀ। ਹੁਣ ਏਜੰਸੀ ਵਾਲੇ ਆਣਗੇ, ਹੁਣ ਦੇਖਦੇ ਕੀ ਬਣਦਾ।
ਵੀਰੇ, ਹੈ ਕੀ ਸੀਗਾ ਗੱਡੀ ਦੇ ਵਿੱਚ?
ਡਾਕ ਸੀ, ਡਾਕਾਂ ਡਾਕਾਂ, ਪੋਸਟ ਆਫਿਸ, ਪੋਸਟ ਆਫਿਸ ਹੈ। ਬਾਈ ਏਅਰ ਦਾ ਮਾਲ ਆਂਦਾ ਇਹ 'ਚ।
ਇੰਪੋਰਟਡ?
ਇੰਪੋਰਟਡ ਮਾਲ ਹੁੰਦਾ ਬਾਈ ਏਅਰ ਦਾ, ਡਾਕ ਦਾ।
ਸਮੇਂ ਤੋਂ ਗੱਡੀ ਚਲਾ ਰਹੇ ਹੋ?
ਮੈਨੂੰ ਵੀਰੇ ਹੋ ਗਏ ਬਾਰਾਂ ਤੇਰਾਂ ਸਾਲ ਹੋ ਗਏ ਗੱਡੀ ਚਲਾਉਂਦੇ ਨੂੰ। ਹਾਂ।
ਤੇ ਸਰਕਾਰੀ ਗੱਡੀ ਹੈ?
ਹਾਂਜੀ, ਨਹੀਂ, ਗੱਡੀ ਪ੍ਰਾਈਵੇਟ ਆ, ਉਹ ਮਾਲ ਸਰਕਾਰੀ ਜਾਂਦਾ ਹੁੰਦਾ।
ਬਾਹਰ ਸਰਕਾਰੀ?
ਹਾਂ, ਮਾਲ ਜਾਂਦਾ ਹੁੰਦਾ, ਸਰਕਾਰੀ ਵੀ ਆਂਦਾ, ਪ੍ਰਾਈਵੇਟ ਵੀ ਆਂਦਾ, ਦੋਨੋਂ ਮਾਲ ਆਂਦੇ ਆ, ਪਰ ਜ਼ਿਆਦਾਤਰ ਨੁਕਸਾਨ ਹੈਗਾ ਬਾਈ ਦੋ ਢਾਈ ਲੱਖ ਰੁਪਏ ਦਾ।
ਕੋਈ ਸੱਟ ਫੇਟ ਲੱਗੀ ਵੀਰੇ?
ਸੱਟ ਫੇਟ ਤੋਂ ਯਾਰ ਹਜੇ ਤਾਂ ਫਿਲਹਾਲ ਤਾਂ ਲੱਗ ਨਹੀਂ ਰਿਹਾ, ਪਰ ਉਹ ਪਤਾ ਵੀ ਅੰਦਰ ਲਈ ਹੈ ਮਾੜੀ ਮੋਟੀਆਂ ਸੱਟਾਂ ਜਿਹੜੀਆਂ ਗੱਲ ਹਾਂ ਵੀ ਹੈਗੀਆਂ, ਪਰ ਇੰਨਾ ਨਹੀਂ ਹਜੇ ਨਹੀਂ ਪਤਾ ਲੱਗ ਰਿਹਾ। ਕਿਉਂ ਭਰਾਵਾ, ਹਜੇ ਟੈਨਸ਼ਨ ਹੈ ਦਿਮਾਗ ਤੇ ਪਈ ਹੈ, ਬੋਝ। ਘਰੇ ਇਕੱਲਾ ਪਿਓ, ਹਜੇ ਸਾਲ ਵੀ ਨਹੀਂ ਹੋਇਆ, ਛੇ ਵੀ ਨਹੀਂ ਛੇ ਮਹੀਨੇ ਵੀ ਨਹੀਂ ਹੋਏ ਡੈਡੀ ਦੀ ਡੈਥ ਹੋ ਕੇ ਹਟੀ ਹੈ। ਘਰੋਂ ਕੱਲਾ ਬੇਘਰ, ਬੁਰਾ ਹਾਲ ਹੋਇਆ ਪਿਆ ਮੇਰਾ ਤਾਂ, ਬਸ ਪੁੱਛ ਹੀ ਨਾ ਬੋਲ। ਬਸ ਜੋ ਹੋ ਗਿਆ ਚੰਗਾ ਹੋ ਗਿਆ ਬਸ।
ਬਚਾਅ ਹੋ ਗਿਆ?
ਹਾਂ, ਬਚਾਅ ਹੋ ਗਿਆ ਪ੍ਰਮਾਤਮਾ ਦੀ ਕਿਰਪਾ ਨਾਲ।
ਵੀਰੇ, ਇਸ ਤੋਂ ਪਹਿਲਾਂ ਵੀ ਤੁਸੀਂ ਇੱਕ ਹਾਦਸੇ ਦੇ ਵਿੱਚੋਂ ਬੰਦੇ ਨੂੰ ਕੱਢ ਕੇ ਆਏ ਸੀ ਗੱਡੀ 'ਚੋਂ, ਉਹ ਕੀ ਸੀਗਾ?
ਉਹ ਬਾਈ ਯਾਰ, ਉਹ ਕਾਰ ਵਾਲਾ ਯਾਰ, ਬਸ ਉਹਦੇ ਪਤਾ ਨਹੀਂ, ਚੰਗਾ ਭਲਾ ਮੇਰੇ ਮੂੰਹ ਨੂੰ ਮੈਨੂੰ ਪਾਸ ਕਰਕੇ ਗਿਆ ਉਹ ਫੁਵਾਰਾ ਚੌਂਕ 'ਚ ਜਾਂਦੇ ਸਾਰੀ ਨਾ, ਬਸ ਗੱਡੀ ਉਹਨੇ ਚੌਂਕ 'ਚ ਵੱਜੀ ਆ, ਉਹ ਪਲਟ ਗਿਆ ਇੱਕੋਦਮ। ਮਗਰ ਮੈਂ ਸੀਗਾ, ਮੈਂ ਹਬੜ ਦਬੜ ਚ ਉਤਰਿਆ ਉਹਨੂੰ, ਫਿਰ ਬੰਦੇ ਨੂੰ ਮੈਂ ਬਾਹਰ ਕੱਢਿਆ ਕਾਰ 'ਚ, ਉਹਨੂੰ ਕੱਢ ਕੇ ਆਇਆ ਵਧੀਆ ਵਿਚਾਰੇ ਨੂੰ ਐਂਬੂਲੈਂਸ 'ਚ ਚੜਾ ਕੇ, ਸਹੀ ਚੰਗਾ ਭਲਾ ਸੀਗਾ। ਅਤੇ ਸਾਲਾ ਸਵੇਰੇ ਆ ਕੇ ਮੇਰੇ ਨਾਲ ਹੀ ਆਹ ਹਾਦਸਾ ਹੋ ਗਿਆ। ਆਹ ਸੀਨ ਹੋਇਆ, ਹੋਰ ਕੋਈ ਸੀਨ ਨਹੀਂ।
ਕੋਈ ਮਦਦ ਲਈ ਆਇਆ ਹੁਣ ਤੱਕ?
ਕੋਈ ਨਹੀਂ ਬਈ ਮਦਦ ਮੁਦਦ ਨੂੰ ਤਾਂ।
ਕੋਈ ਪੁਲਿਸ ਵਗੈਰਾ ਆਈ?
ਪੁਲਿਸ ਵਾਲੇ ਆਏ ਸੀਗੇ, ਉਹ ਭਰਾਵਾ ਆਪਦਾ ਲਿਖਾ ਪੜੀ ਕਰਕੇ ਚਲੇ ਗਏ ਬਸ, ਉਹਨਾਂ ਨੇ ਕੋਈ ਵਾਲਾ ਰਿਸਪੌਂਸ ਨਹੀਂ ਕੀਤਾ। ਮੈਂ ਉਹਨਾਂ ਨੂੰ ਕਿਹਾ ਸੀ ਵੀ ਉਹ ਜਿਹੜੇ ਹੈਲਪ ਵਾਸਤੇ ਚੱਲਦੇ ਆ ਵੀ ਗੱਡੀ ਸਿੱਧੀ ਕਰਾ ਦੇਣਗੇ, ਛੁਡਵਾ ਦੇਣਗੇ, ਉਹ ਕਹਿੰਦੇ ਅੱਜ ਕੱਲ ਉਹ ਬੰਦ ਕਰਤੇ ਰੂਲ ਰਾਲ ਜੇ ਫਲਾਣਾ ਟਿਮਕਾ ਲੈਣਾ। ਫਿਰ ਰੂਲ ਕਾਹਦੇ ਰੂਲ ਆ? ਫਿਰ ਰੂਲ ਹੀ ਨਹੀਂ ਹੈ ਫਿਰ ਸੜਕ ਤੇ।
ਇੰਸ਼ੋਰੈਂਸ ਵਾਲੇ?
ਇੰਸ਼ੋਰੈਂਸ ਵਾਲੇ ਆ ਰਹੇ ਆ ਬਈ।
ਮਾਲਕਾਂ ਨੂੰ ਕਰਤਾ ਫੋਨ?
ਹਾਂ, ਮਾਲਕਾਂ ਨੂੰ ਫੋਨ ਕਰਤਾ, ਇੰਸ਼ੋਰੈਂਸ ਵਾਲੇ ਅੱਧੇ ਘੰਟੇ ਤੱਕ ਆ ਜਾਣਗੇ।
ਪਰਿਵਾਰ ਦਾ ਫੋਨ ਨਹੀਂ ਆਇਆ?
ਪਰਿਵਾਰ ਨੂੰ ਮੈਂ ਕਿਸੇ ਨੂੰ ਹਜੇ ਦੱਸਿਆ ਹੀ ਨਹੀਂ, ਦੱਸਿਆ ਹੀ ਨਹੀਂ ਵੀਰੇ। ਛੋਟੀ ਕੁੜੀ ਆ ਮੇਰੀ, ਘਰ ਵਾਲੀ ਇਕੱਲੀ ਯਾਰ, ਉਹ ਟੈਨਸ਼ਨ ਲੈ ਲਈ। ਤਾਂ ਨਹੀਂ ਦੱਸਿਆ।
ਪਟਿਆਲਾ ਤੋਂ ਲਵ ਮਲਹੋਤਰਾ ਦੀ ਖਾਸ ਰਿਪੋਰਟ।